ਢੋਲ ਦੇ ਡਗੇ ਨਾਲ ਸੰਸਥਾ ਵਿੱਚ ਪ੍ਰਵੇਸ਼ ਕੀਤਾ ਸਟੇਟ ਐਵਾਰਡੀ ਪ੍ਰਿੰਸੀਪਲ ਡਾਕਟਰ ਸੁਰਿੰਦਰਪਾਲ ਅਗਨੀਹੋਤਰੀ ਨੇ। ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਦੇ ਪ੍ਰਿੰਸੀਪਲ ਡਾਕਟਰ ਸੁਰਿੰਦਰਪਾਲ ਅਗਨੀਹੋਤਰੀ ਦਾ ਸੂਬਾ ਸਰਕਾਰ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਰਾਹੀਂ ਸਟੇਟ ਅਵਾਰਡ ਮਿਲਣ ਤੇ ਅੱਜ ਢੋਲ ਦੇ ਡਗੇ ਨਾਲ ਸਮੁੱਚੇ ਸਟਾਫ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਸਵੇਰੇ ਦੀ ਸਭਾ ਵਿੱਚ ਪ੍ਰਿੰਸੀਪਲ ਨੂੰ ਸਟਾਫ ਵੱਲੋਂ ਫੁੱਲਾਂ ਦੇ ਹਾਰ ਪਾਏ ਗਏ। ਮੌਕੇ ਤੇ ਸੁਖਵਿੰਦਰ ਲਾਲ, ਗੁਰਨੀਤ, ਹਰਿੰਦਰ ਸਿੰਘ ਤੇ ਪਰਮਿੰਦਰ ਕੌਰ ਤੋਂ ਇਲਾਵਾ ਮਰਿੰਦਰ ਕੌਰ ਨੇ ਮੰਚ ਤੋਂ ਪ੍ਰਿੰਸੀਪਲ ਅਗਨੀਹੋਤਰੀ ਨੂੰ ਉਹਨਾਂ ਦੀ ਵਿਸ਼ੇਸ਼ ਉਪਲਬਧੀ ਲਈ ਵਧਾਈ ਦਿੱਤੀ। ਪ੍ਰਿੰਸੀਪਲ ਨੇ ਆਪਣੇ ਪੂਰੇ ਜੀਵਨ ਦਾ ਵਰਤਾਂਤ ਬਖੂਬੀ ਬਿਆਨ ਕੀਤਾ। ਮੌਕੇ ਤੇ ਸਟਾਫ ਨੇ ਕੇਕ ਕੱਟ ਕੇ ਪ੍ਰਿੰਸੀਪਲ ਦਾ ਮੂੰਹ ਮਿੱਠਾ ਕਰਵਾਇਆ। ਪ੍ਰਿੰਸੀਪਲ ਨੇ ਬੱਚਿਆਂ ਨੂੰ ਸਟੇਟ ਅਵਾਰਡ ਮਿਲਣ ਦੀ ਖੁਸ਼ੀ ਵਿੱਚ ਲੱਡੂ ਵੰਡੇ। ਗ੍ਰਾਮ ਪੰਚਾਇਤ ਲੰਗੜੋਆ, ਸਕੂਲ ਮੈਨੇਜਮੈਂਟ ਕਮੇਟੀ ਅਤੇ ਸਮੁੱਚੇ ਸਟਾਫ ਵੱਲੋਂ ਸਟੇਟ ਅਵਾਰਡ ਮਿਲਣ ਤੇ ਪ੍ਰਿੰਸੀਪਲ ਨੂੰ ਵਧਾਈ ਦਿੱਤੀ ਅਤੇ ਬੱਚਿਆਂ ਤਾੜੀਆਂ ਨਾਲ ਪ੍ਰਿੰਸੀਪਲ ਡਾਕਟਰ ਸੁਰਿੰਦਰਪਾਲ ਅਗਨੀਹੋਤਰੀ ਦਾ ਹੌਸਲਾ ਵਧਾਇਆ। ਅਖੀਰ ਪ੍ਰਿੰਸੀਪਲ ਨੇ ਸਾਰੇ ਸਟਾਫ ਦਾ ਧੰਨਵਾਦ ਕੀਤਾ। ਜ਼ਿਕਰਯੋਗ ਹੈ ਕਿ ਕੱਲ੍ਹ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਰਾਸਤ ਏ ਖਾਲਸਾ ਦੇ ਇੰਡੋਰ ਕੋਰੀਡੋਰ ਵਿਖੇ ਪੰਜਾਬ ਦੇ ਇਕਹੱਤਰ ਅਧਿਆਪਕਾਂ ਦਾ ਰਾਜ ਪੁਰਸਕਾਰ ਦੇ ਕੇ ਸਨਮਾਨ ਕੀਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਤੁਹਾਨੂੰ ਸਟੇਟ ਅਵਾਰਡ ਮਿਲਣ ਦੀਆਂ ਵਧਾਈਆਂ। ਤੁਸੀਂ ਇਸ ਉਪਲਬਧੀ ਬਾਰੇ ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਅ, ਰੱਬ ਦਾ। ਉਸ ਤੋਂ ਬਾਅਦ ਮੇਰੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ, ਮੇਰੇ ਪਿਆਰੇ ਵਿਦਿਆਰਥੀ, ਇਸ ਪਿੰਡ ਦੇ ਲੋਕ ਔਰ ਵੱਖ-ਵੱਖ ਪਿੰਡਾਂ ਤੋਂ ਪੜ੍ਹ ਰਹੇ ਲੋਕਾਂ ਦੇ, ਸਾਡੇ ਸਕੂਲ ਦੇ ਵਿੱਚ ਪੜ੍ਹ ਰਹੇ ਬੱਚੇ, ਜਿਨ੍ਹਾਂ ਦੇ ਸਦਕਾ ਇਹ ਸੰਭਵ ਹੋ ਸਕਿਆ ਹੈ। ਅਧਿਆਪਕ ਸਾਹਿਬਾਨਾਂ ਦੀ ਮਿਹਨਤ ਦੇ ਨਾਲ ਬੱਚਿਆਂ ਨੇ ਅ, ਵਿੱਦਿਆ ਦੇ ਖੇਤਰ ਵਿੱਚ, ਖੇਡਾਂ ਦੇ ਖੇਤਰ ਵਿੱਚ ਬਹੁਤ ਵੱਡੀਆਂ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਹਨ ਤੇ ਸਾਡੇ ਤਿਆਰ ਕੀਤੇ ਹੋਏ ਬੱਚਿਆਂ ਨੇ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ, ਨੈਸ਼ਨਲ ਲੈਵਲ ਤੇ ਮੱਲਾਂ ਮਾਰੀਆਂ ਹਨ, ਇਨਾਮ ਜਿੱਤੇ ਹਨ, ਪਾਰਟਿਸਿਪੇਟ ਕੀਤਾ ਹੈ ਤੇ ਅ, ਸਾਨੂੰ ਬਹੁਤ ਮਾਣ ਹੈ ਕਿ ਪੰਜਾਬ ਸਰਕਾਰ ਵੱਲੋਂ ਇਸ ਟੀਚਰ ਡੇ ਦੇ ਮੌਕੇ ਤੇ ਸਾਨੂੰ ਇਹ ਮਾਣ ਬਖਸ਼ਿਆ ਹੈ। ਹੁਣ ਅ- ਸਾਡੀਆਂ ਜ਼ਿੰਮੇਵਾਰੀਆਂ ਪਹਿਲਾਂ ਨਾਲੋਂ ਹੋਰ ਵੱਧ ਗਈਆਂ ਹੈ। ਅਸੀਂ ਹੋਰ ਮਿਹਨਤ ਦੇ ਨਾਲ, ਸਾਰੇ ਹੀ ਸਟਾਫ ਮੈਂਬਰ ਮਿਲ ਕੇ ਬਹੁਤ ਮਿਹਨਤ ਦੇ ਨਾਲ ਬੱਚਿਆਂ ਨੂੰ ਹੋਰ ਜ਼ਿਆਦਾ ਪੜ੍ਹਾਈ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਵਧੀਆ ਇਨਫਰਾਸਟ੍ਰਕਚਰ ਇਹਨਾਂ ਨੂੰ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਔਰ ਹਰ ਤਰ੍ਹਾਂ ਦੀ ਸਹੂਲੀਅਤ ਦੇਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਪਰਿਵਾਰ ਤੇ ਬੱਚੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ?
ਅਹ ਘਰ ਦੇ ਫੈਮਿਲੀ ਮੈਂਬਰ ਬਹੁਤ ਹੀ ਅ, ਉਤਸ਼ਾਹਿਤ ਹਨ ਔਰ ਅ, ਬਹੁਤ ਖੁਸ਼ੀ, ਮਾਣ ਮਹਿਸੂਸ ਕਰ ਰਹੇ ਹਨ ਔਰ ਨਾਲ ਹੀ ਸਾਡੇ ਸਕੂਲ ਦੇ ਜੋ ਅਧਿਆਪਕ ਸਾਹਿਬਾਨ, ਕਿਉਂਕਿ ਗਰੁੱਪ ਦੇ ਵਿੱਚ ਉਹ ਵੀ ਦੇਖਦੇ ਰਹਿੰਦੇ ਹਨ ਕਿ ਸਾਡੇ ਕਿਹੜੇ ਕਿਹੜੇ ਅਧਿਆਪਕ ਸਾਹਿਬਾਨ ਹਨ ਔਰ ਅ, ਕਿਸ ਤਰ੍ਹਾਂ ਉਹ ਸਾਰੇ ਮਿਹਨਤ ਕਰਦੇ ਹਨ ਔਰ ਸਕੂਲ ਨੂੰ ਅੱਗੇ ਵਧਾਉਣ ਵਿੱਚ ਕਿਸ ਤਰ੍ਹਾਂ ਉਹ ਅ, ਸਾਰੇ ਸਟਾਫ ਮੈਂਬਰ ਸਹਿਯੋਗ ਦੇ ਰਹੇ ਨੇ ਤੇ ਅਸੀਂ ਸਾਰੇ ਹੀ ਬਹੁਤ ਖੁਸ਼ੀ ਦਾ ਜਿਹੜਾ ਮਾਣ ਕਰਦੇ ਹਾਂ।
ਇੱਕ ਫੌਜੀ ਦਾ ਪੁੱਤ ਹੋਣ ਦੇ ਨਾਤੇ ਆਪ ਜੀ ਵੱਲੋਂ ਅਧਿਆਪਕ ਦਾ ਕਿੱਤਾ ਕਿ- ਕਿਵੇਂ ਚੁਣਿਆ ਗਿਆ?
ਆ ਜਦੋਂ ਮੈਂ ਪੜ੍ਹਦਾ ਸੀ, ਕਿਉਂਕਿ ਐਨਸੀਸੀ ਰੱਖੀ ਹੋਈ ਸੀ, ਮੇਰਾ ਉਦੇਸ਼ ਸੀਗਾ ਕਿ ਮੈਂ ਆਰਮੀ ਦੇ ਵਿੱਚ ਜਾਣਾ ਹੈ ਔਰ ਉਸ ਦੇ ਲਈ ਮੈਂ ਟੈਸਟ ਵੀ ਕਲੀਅਰ ਕੀਤੇ ਸੀ, ਪਰ ਉਹਦੇ ਵਿੱਚ ਇੱਕ ਮੈਡੀਕਲ ਪ੍ਰੋਬਲਮ ਸੀ, ਨੋਕ ਨੀ ਪ੍ਰੋਬਲਮ ਹੁੰਦੀ ਹੈ ਇੱਕ, ਉਹਦੇ ਕਰਕੇ ਆਰਮੀ ਦੇ ਵਿੱਚ ਫਿਰ ਜਾਣ ਦਾ ਵਿਚਾਰ ਮੈਂ ਛੱਡ ਦਿੱਤਾ। ਔਰ ਉਸ ਦੇ ਨਾਲ ਹੀ ਮੇਰੇ ਫਾਦਰ ਸਾਹਿਬ ਹਮੇਸ਼ਾ ਕਹਿੰਦੇ ਸੀ ਕਿ ਟੀਚਿੰਗ ਜੋਬ ਜੋ ਹੈ ਉਹ ਬਹੁਤ ਹੀ ਨੋਬਲ ਜੋਬ ਹੈ, ਕਿ ਤੁਸੀਂ ਉਹ ਜੋਬ ਜੋ ਹੈ ਉਹ ਜੁਆਇਨ ਕਰੋ।
ਅਸੀਂ ਇਸੇ ਸਕੂਲ ਦੇ ਸਿਕੰਦਰ ਲਾਲ ਜੀ ਸਟਾਫ ਮੈਂਬਰ ਨੇ, ਉਹਨਾਂ ਨਾਲ ਗੱਲ ਕਰਨੀ ਚਾਹਾਂਗੇ। News Reader Punjab ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਸਰ ਹੁਣਾਂ ਨਾਲ ਦੋ ਹਜ਼ਾਰ ਛੇ ਤੋਂ ਕੰਮ ਕੀਤਾ। ਸਰ ਹੁਣੀ ਉਦੋਂ ਤੋਂ ਹੀ ਬਹੁਤ ਮਿਹਨਤ, ਲਗਨ ਤੇ ਸ਼ਾਂਤ ਸੁਭਾਅ ਦੇ ਸਨ। ਬਹੁਤ ਵਧੀਆ, ਮਤਲਬ ਇੱਕ ਅ, ਮਿਹਨਤੀ ਅ, ਅਧਿਆਪਕ ਵੀ ਸਨ ਔਰ ਇੱਕ ਵਧੀਆ ਸਲਾਹਕਾਰ ਵੀ ਸਨ। ਉਹਨਾਂ ਨੇ ਮੈਨੂੰ, ਮੈਂ ਉਸ ਵਕਤ ਪ੍ਰਾਈਵੇਟ ਤੌਰ 'ਤੇ ਨੌਕਰੀ ਕਰਦਾ ਸੀ ਅਤੇ ਇਹਨਾਂ ਨੇ ਮੈਨੂੰ ਕਾਫੀ ਪ੍ਰੇਰਿਤ ਕੀਤਾ ਕਿ ਸੁਖਵਿੰਦਰ ਸਰ, ਤੁਸੀਂ ਬੀਐਡ ਕਰੋ, ਜਲਦੀ ਤੋਂ ਜਲਦੀ ਸਰਕਾਰੀ ਨੌਕਰੀ 'ਚ ਆਓ, ਇਹ ਬਹੁਤ ਵਧੀਆ ਮਤਲਬ ਪ੍ਰੋਫੈਸ਼ਨ ਹੈ। ਤਾਂ ਇਹਨਾਂ ਦੀ ਪ੍ਰੇਰਨਾ ਸਰੋਤ ਅਸੀਂ ਫਿਰ ਬੀਐਡ ਦੇ ਵਿੱਚ ਗਏ ਔਰ ਸਰ ਹੁਣਾਂ ਦੇ ਨਾਲ ਦੁਬਾਰਾ ਮੈਨੂੰ ਮੌਕਾ ਮਿਲਿਆ ਸਰਵਿਸ ਕਰਨ ਦਾ ਦੋ ਹਜ਼ਾਰ ਗਿਆਰਾਂ ਦੇ ਵਿੱਚ, ਔਰ ਉਸ ਤੋਂ ਬਾਅਦ ਇਸ ਸੰਸਥਾ ਦੇ ਵਿੱਚ ਅਸੀਂ ਸਰ ਹੁਣਾਂ ਦੇ ਨਾਲ ਜਿਹੜੀਆਂ ਹੈ ਉਹ ਸੇਵਾਵਾਂ ਨਿਭਾ ਰਹੇ ਹਾਂ। ਸਰ ਹੁਣਾਂ ਦਾ ਜਿਹੜਾ ਸੁਭਾਅ ਹੈ, ਉਹ ਕਾਫੀ ਨਿੱਘਾ ਸੁਭਾਅ ਆ, ਕਾਫੀ ਪ੍ਰੇਰਨਾਦਾਇਕ ਸੁਭਾਅ ਹੈ ਔਰ ਹਰ ਇੱਕ ਨੂੰ ਮੌਕਾ ਦੇਣ ਵਾਲਾ ਸੁਭਾਅ ਹੈ। ਔਰ ਸਰ ਇਹੀ ਮਤਲਬ ਇਹਨਾਂ ਦੀ ਕਾਮਨਾ ਹੁੰਦੀ ਹੈ ਕਿ ਹਰ ਬ- ਅਧਿਆਪਕ, ਹਰ ਵਿਦਿਆਰਥੀ ਜਿਹੜਾ ਹੈ ਉਹ ਮਿਹਨਤ ਦੇ ਸਦਕਾ ਉੱਚੀਆਂ ਬੁਲੰਦੀਆਂ 'ਤੇ ਪਹੁੰਚੇ, ਔਰ ਇਹਨਾਂ ਦੀ ਕੀਤੀ ਹੋਈ ਮਿਹਨਤ, ਇਹਨਾਂ ਦੇ ਕੀਤੇ ਹੋਏ ਸਬਰ ਦੇ ਸਦਕਾ ਅੱਜ ਜਿਹੜੇ ਸਰ ਹਨ ਉਹ ਇਸ ਅਵਾਰਡ ਦੇ ਕਾਬਿਲ ਹੋਏ ਹਨ ਤੇ ਵਿਸ਼ਵ ਅਧਿਆਪਕ ਦਿਵਸ ਦੇ ਮੌਕੇ ਕੱਲ੍ਹ ਸਰ ਹੁਣਾਂ ਨੂੰ ਪੰਜਾਬ ਸਰਕਾਰ ਦੇ ਦੁਆਰਾ ਸਟੇਟ ਅਵਾਰਡ ਦੇ ਨਾਲ ਨਿਵਾਜਿਆ ਗਿਆ ਹੈ। ਅਸੀਂ ਸਾਰੇ ਸਟਾਫ ਕਾਮਨਾ ਕਰਦੇ ਹਾਂ ਕਿ ਸਰ ਜਿਵੇਂ ਪਹਿਲਾਂ ਮਿਹਨਤ ਕਰਦੇ ਸੀ, ਉਸ ਤੋਂ ਹੋਰ ਵੱਧ ਮਿਹਨਤ ਕਰਨ ਤੇ ਸਾਡੇ ਲਈ, ਸਾਰਿਆਂ ਲਈ ਇਸੇ ਤਰੀਕੇ ਨਾਲ ਪ੍ਰੇਰਨਾ ਦਾ ਸਰੋਤ ਬਣਦੇ ਰਹਿਣ, ਤੇ ਜਿੱਥੋਂ ਤੱਕ ਸਾਡਾ ਜਿਹੜਾ ਇੰਸਟੀਚਿਊਟ ਹੈ ਜਿਸ ਨੇ ਤਰੱਕੀ ਕੀਤੀ ਹੈ, ਇਸ ਨੂੰ ਹੋਰ ਜ਼ਿਆਦਾ ਬੁਲੰਦੀਆਂ ਤੇ ਪਹੁੰਚਾਉਣ ਔਰ ਇਸ ਦਾ ਨਾਮਣਾ ਜਿਹੜਾ ਹੈ ਪੂਰੀ ਸਟੇਟ ਦੇ ਵਿੱਚ ਤਾਂ ਹੁਣ ਹੋ ਹੀ ਗਿਆ ਹੈ ਔਰ ਇਹ ਪੂਰੀ ਦੁਨੀਆ ਦੇ ਵਿੱਚ ਵੀ ਨਾਮਣਾ ਖੱਟੇ ਔਰ ਸਾਡੇ ਵਿਦਿਆਰਥੀ ਜਿਹੜੇ ਹਨ ਉਹ ਸਟੇਟ ਤੋਂ ਨਿਕਲ ਕੇ ਨੈਸ਼ਨਲ ਤੇ ਇੰਟਰਨੈਸ਼ਨਲ ਵੱਲ ਵੀ ਵਧਣ। ਇਹੀ ਅਸੀਂ ਸਰ ਹੁਣਾਂ ਦੀ ਜਿਹੜੀ ਹੈ ਕਾਮਨਾ ਕਰਦੇ ਹਾਂ ਸਰ ਹੁਣਾਂ ਤੋਂ।
ਉਪਲਬਧੀ ਨੇ ਅਧਿਆਪਕ ਵਰਗ ਨੂੰ ਕੀ ਮੈਸੇਜ ਦੇ?
ਮੈਂ ਇਸ ਉਪਲਬਧੀ ਤੋਂ ਅਧਿਆਪਕ ਵਰਲਡ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਿਵੇਂ ਸਰ ਹੁਣਾਂ ਨੇ ਮਿਹਨਤ ਕੀਤੀ ਹੈ, ਲਗਨ ਦੇ ਨਾਲ ਕੰਮ ਕੀਤਾ ਹੈ, ਸਾਨੂੰ ਸਾਰਿਆਂ ਨੂੰ ਇੱਦਾਂ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਹੈ ਉਹ ਕੰਮ ਕਰਨਾ ਚਾਹੀਦਾ ਹੈ, ਕਾਰਜ ਕਰਨੇ ਚਾਹੀਦੇ ਹਨ ਤੇ ਫਲ ਤਾਂ ਫਿਰ ਐਂਡ 'ਤੇ ਸਾਰਿਆਂ ਨੂੰ ਮਿਲਦਾ ਹੀ ਹੁੰਦਾ ਹੈ। ਔਰ ਜਿਹੜਾ ਹੈ ਇਹ ਇੱਕ ਸੁਨਹਿਰੀ ਅੱਖਰ ਜਿਹੜੇ ਹਨ ਉਹਨਾਂ ਦੇ ਨਾਮ ਨਾਲ ਜੁੜਦੇ ਹਨ, ਇਹ ਉਹਨਾਂ ਨੂੰ ਬਹੁਤ ਵੱਡੀ ਸ਼ਲਾਘਾ ਦਿੰਦੇ ਆ।